ਨਾਲ ਭਾਜੀ ਫਿਰੋਜ਼ਪੁਰ ਸਿਟੀ ਅੰਦੀਪ ਰੋਡ ਦਾ ਜੀ, ਬਣ ਦੇ ਬਿਲਕੁਲ ਨਾਲ ਸਾਡੀ ਜ਼ਮੀਨ ਆ ਜੀ। ਸਾਡੇ ਕੋਲ ਜ਼ਮੀਨ ਥੋੜੀ ਆ ਤੇ ਸਾਡੇ ਸ਼ਰੀਕਾ ਆ ਚਾਚਾ ਜੀ, ਉਹਨਾਂ ਕੋਲ ਜ਼ਮੀਨ ਕੋਈ ਜ਼ਿਆਦਾ ਤੇ ਉਹ ਉਹ ਆਪ ਖੁਦ ਏਐਸਆਈ ਆ, ਉਹਦਾ ਬੇਟਾ ਬਸ ਪਿਸਟਲ ਏਐਸਆਈ ਦਾ ਤੇ ਚਲਾ ਰਿਹਾ ਉਹ ਚਾਚਾ ਦਾ ਮੁੰਡਾ। ਤੇ ਥੋੜੀ ਰੰਜਿਸ਼ ਦੀ ਜ਼ਮੀਨ ਚੱਲੀ ਚੱਲੀ, ਬਸ ਅੱਜ ਉਹਨੇ ਸਾਡੇ ਛੋਟੇ ਬ੍ਰਦਰ ਗੋਲੀ ਮਾਰੀ।
ਕਾਰਨ ਕੀ ਰਿਹਾ?
ਕਾਰਨ ਬਸ ਥੋੜਾ ਜ਼ਮੀਨ ਦਾ ਰੌਲਾ ਸੀਗਾ, ਬਸ ਪੜ ਦਾ ਰੌਲਾ ਹੀ ਸਮਝ ਲਓ। ਜ਼ਮੀਨ ਆ ਉਨੀ ਕੇ ਮਾੜਾ ਹੈਗਾ, ਬਸ ਉਹ ਆਪ- ਆਪਣਾ ਉਹ ਸਭ ਪੁਰਾਣਾ ਦਬਦਬਾ ਬਣਾ ਰਿਹਾ ਵੀ ਜ਼ਮੀਨ ਤੋਂ ਛੱਡ ਕੇ ਚਲੇ ਜਾਣ, ਬਸ ਆਹੀ ਕੁਛ ਹੈਗਾ।
ਸਰਕਾਰੀ ਜਿਹੜੀ ਹਥਿਆਰ ਨਾਲ ਗੋਲੀ ਚੱਲੀ ਹੈ?
ਨਹੀਂ ਨਹੀਂ, ਪ੍ਰਾਈਵੇਟ ਆਪਣਾ ਆਪਣਾ ਦਿਖਾ ਪਿਸਟਲ ਹੈਗਾ ਚਾਚਾ ਜੀ ਸਾਡੇ ਕੋਲ ਪੰਜਾਬ ਪੁਲਿਸ ਵਾਲੇ ਦਾ ਤੇ ਚਲਾਇਆ ਉਹਦੇ ਉਹਦੇ ਬੇਟੇ ਨੇ ਆ। ਹਾਂਜੀ।
ਨਹੀਂ ਤੇ ਪਿਸਟਲ ਫਿਰ ਸਰਕਾਰੀ ਹੋਇਆ ਨਾ ਜੇ ਉਹਨਾਂ ਦਾ?
ਨਹੀਂ ਨਹੀਂ, ਉਹਨੇ ਵਾਪਸ ਪਰਸਨ ਲਿਆ ਹੋਇਆ।
ਅੱਛਾ, ਪਰਸੋਂ।
ਹਾਂਜੀ।
ਠੀਕ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਬਸ ਇਹੀ ਹੈ ਜੀ, ਸਾਨੂੰ ਇਨਸਾਫ ਚਾਹੀਦਾ, ਬਸ ਉਹਨਾਂ ਦੇ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਬਸ।
ਕੀ ਹਾਲਾਤ ਕੀ ਹੈ?
ਹਾਲਾਤ ਇਸ ਬ੍ਰਦਰ ਸਾਡਾ ਵੇਖ ਬੇਹੋਸ਼ ਪਿਆ ਜੀ ਤੇ ਉਸ ਤੋਂ ਬਾਅਦ ਫਰੀਦਕੋਟ ਰੈਫਰ ਰੈਫਰ ਕਰ ਜਵਾਬ ਦਿੱਤਾ ਸਾਨੂੰ ਹਸਪੀਟਲ ਵਾਲਿਆਂ ਨੂੰ।
ਕਿੱਥੇ ਵੱਜੀ ਹੈ ਭਾਜੀ?
ਲੱਤ ਦੇ ਵਿੱਚ ਗੋਲੀ ਵੱਜੀ ਹੈ। ਮਾਰਨੀ ਛਾਤੀ ਚਾਹੀ ਪਰ ਅਸੀਂ ਨਾ ਉੱਥੇ ਨਾ ਆਉਂਦੇ, ਉਸ ਤਰ੍ਹਾਂ ਛਾਤੀ ਦੇ ਵਿੱਚ ਹੀ ਵੱਜ ਸਕਦੀ। ਉਹਦਾ ਅਸੀਂ ਪਿਸਟਲ ਫੜਿਆ ਤੋਂ ਲੱਤ ਤੇ ਗੋਲੀ ਵੱਜੀ।
ਠੀਕ।
ਭਾਜੀ, ਕੀ ਨਾਂ ਹੈ ਤੁਹਾਡਾ ਔਰ ਕੀ ਸਮੱਸਿਆ, ਕੀ ਰੋਲਾ ਸੀਗਾ ਤੁਹਾਡਾ ਜੀ?
ਭਾਜੀ, ਮੇਰਾ ਨਾਮ ਹੈਗਾ ਜੀ ਬਲਜਿੰਦਰ ਸਿੰਘ ਜੀ। ਤੇ ਭਾਜੀ, ਸਾਡਾ ਰੌਲਾ ਕੁਛ ਨਹੀਂ ਪਹਿਲਾਂ ਹੈਗਾ ਸੀ। ਇਹਨੇ ਸਾਡੀ ਪੈਲੀ ਪਹਿਲਾਂ ਤਾਂ ਕੀਤੀ ਸਪਰੇਅ ਪੱਠਿਆਂ ਨੂੰ। ਸਪਰੇਅ ਕਰਕੇ ਤੇ ਅਸੀਂ ਇੱਕ ਦਿਨ ਕਿਹਾ ਇਹਨੂੰ ਵੀ ਤੂੰ ਸਾਡੇ ਪੱਠੇ ਸਪਰੇਅ ਕੀਤੀ ਹੈ। ਕਹਿੰਦਾ ਨਹੀਂ ਜੀ, ਮੈਂ ਨਹੀਂ ਕੀਤੀ। ਅਸੀਂ ਕਿਹਾ ਕੈਮਰੇ ਚੈੱਕ ਕਰਾਏ ਨਾ, ਕੈਮਰੇ ਵੀ ਲੱਗੇ ਹੋਏ ਨੇ ਉੱਥੇ, ਸਾਨੂੰ ਕੈਮਰੇ ਨਹੀਂ ਚੈੱਕ ਕਰਾਏ।
ਹੂੰ ਹਵੇਲੀ ਦੇ ਬਾਹਰ ਲੱਗੇ ਨੇ।
ਤੇ ਰਾਤੀ ਫੇਰ ਇਹਨੇ ਪੱਠਿਆਂ ਨੂੰ ਸਾਡੇ ਉਹੀ ਨੂੰ ਪਰਾਲੀ ਸੱਟ ਕੇ ਉੱਤੇ ਅੱਗ ਲਾਤੀ ਜੀ। ਅੱਗ ਲਾਤੀ ਤੇ ਅੱਗੇ ਸਾਨੂੰ ਇੱਕ ਦੋ ਵਾਰੀ ਧਮਕੀਆਂ ਦਿੱਤੀਆਂ ਜੀ, ਪਿਸਟਲ ਇਹਦੇ ਪਿਓ ਦਾ ਤੇ ਗੋਲੀ ਇਹਨੇ ਮਾਰੀ ਏ ਕੀਤੂ ਨੇ।
ਕੀਤੂ ਨੂੰ ਮਾਰੀ ਆ।
ਹਾਂਜੀ, ਪਿਓ ਦਾ ਸਰਕਾਰੀ ਲੱਗਾ ਇੰਸਪੈਕਟਰ ਜੀ।
ਕੀ ਕੀ ਕੋਈ ਪਹਿਲੀ ਰੰਜਿਸ਼ ਵੀ ਕੋਈ ਚੱਲ ਰਹੀ ਸੀ?
ਰੰਜਿਸ਼ ਸਾਡੀ ਜੀ ਕੋਈ ਨਹੀਂ ਹੈਗੀ ਸੀ ਪਹਿਲਾਂ।
ਹੈਗੀ ਹੈ, ਹੈਗੀ ਹੈ।
ਉਹੀ ਧਮਕੀ ਬਸ ਦਿੰਦਾ ਸੀ ਤੁਹਾਨੂੰ, ਪਿਸਟਲ ਦੀ ਧਮਕੀ ਦੇ ਦਿੰਦਾ, ਤੁਹਾਨੂੰ ਗੋਲੀ ਮਾਰ ਦੇਣੀ ਹੈ, ਤੁਹਾਨੂੰ ਸਾਰਿਆਂ ਨੂੰ ਮਾਰ ਦੇਣਾ ਮੈਂ। ਤੇ ਇੰਨੀ ਇੰਨੀ ਫੀਮ ਖਾ ਲੈਂਦਾ, ਇਹਦੇ ਕੋਲ ਬੋਲਿਆ ਜਾਂਦਾ ਕੋਈ ਨਹੀਂ।
ਹਾਂ, ਡਿੱਗਾ ਫਿਰਦਾ।
ਫੀਮ ਬਹੁਤ ਜ਼ਿਆਦਾ ਖਾਂਦਾ, ਇਹਦੇ ਕੋਲ ਬੋਲਿਆ ਨਹੀਂ ਜਾਂਦਾ ਬਿਲਕੁਲ ਹੀ।
ਪਿਓ ਦਾ ਕਿੱਥੇ ਲੱਗਿਆ ਹੋਇਆ ਹੈ?
ਪਿਓ ਜੀ ਦਾ ਇੰਸਪੈਕਟਰ ਸਾਹਿਬ ਵੀ ਇੰਸਪੈਕਟਰ ਹੈ ਜੀ ਤੇ ਸਿਟੀ ਥਾਣੀ ਹੈ ਡਿਊਟੀ ਲੱਗਦੀ ਹੈ।
ਨਾਲ ਹੈ, ਨਾਲ ਹੈ।
ਕੀ ਨਾਂ ਹੈ ਉਹਨਾਂ ਦਾ?
ਆਸਾ ਸਿੰਘ ਜੀ।
ਆਸਾ ਸਿੰਘ ਹੱਥ ਚੁੱਕੇ ਉਹਨੇ।
ਹਾਂਜੀ, ਬਹੁਤ ਵਾਰੀ ਧਮਕੀਆਂ।